ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਵੱਡਿਆਂ ਨੂੰ ਸਤਿਕਾਰ ਤੇ ਛੋਟਿਆਂ ਨੂੰ ਪਿਆਰ। ਤੇ ਫਿਰ ਅੱਜ ਆਪਾਂ ਪਹੁੰਚ ਗਏ ਹਾਂ ਜੀ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ। ਇਹ ਸਾਡਾ ਹੈਗਾ ਜੀ ਮਦਰ ਚਰਚ। ਬਹੁਤ ਸਾਰੇ ਲੋਕਾਂ ਨੇ ਇੱਥੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਗਵਾਹੀਆਂ ਤੇ ਬਹੁਤ ਬਰਕਤਾਂ, ਬਹੁਤ ਵੱਡੀਆਂ ਚੰਗਿਆਈਆਂ, ਭਿਆਨਕ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਹੈ। ਤੇ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੀ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਨਵਾਂ ਜਿਹੜੀ ਲੋਕੇਸ਼ਨ ਚੇਂਜ ਕੀਤੀ ਗਈ ਆ, ਨਵੀਂ ਜਗ੍ਹਾ ਜਿੱਥੇ ਹੁਣ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਸੰਗਤ ਬੈਠਿਆ ਕਰੇਗੀ। ਤੇ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ ਤੁਸੀਂ ਹੁਣ ਕੋਈ ਨਵਾਂ ਵਲੌਗ ਜਿਹੜਾ ਹੈ ਉਹ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਪਾਇਆ ਨਹੀਂ, ਤੇ ਅੱਜ ਸੋਚਿਆ ਕਿ ਉਸ ਵਲੌਗ ਨੂੰ ਸ਼ੂਟ ਕੀਤਾ ਜਾਵੇ ਤੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ ਜਰੂਰ ਤੇ ਬਹੁਤ ਸਾਰੇ ਭੈਣ ਭਰਾਵਾਂ ਤੱਕ ਪਹੁੰਚੇ। ਤੇ ਦਾ ਓਪਨ ਡੋਰ ਚਰਚ ਖੋਜੇਵਾਲ ਦੀਆਂ ਅੱਜ ਤੁਹਾਨੂੰ ਅਸੀਂ ਯਾਦਾਂ ਜਿਹੜੀਆਂ ਉਹ ਤਾਜ਼ਾ ਕਰਾਉਣ ਲੱਗੇ ਹਾਂ ਕਿ ਆਪਣੇ ਆਪ ਨੂੰ ਯਾਦ ਕਰੋ ਕਿ ਕਿਵੇਂ ਤੁਸੀਂ ਇੱਥੇ ਆਉਂਦੇ ਸੀ ਤੇ ਕਿੱਦਾਂ ਤੁਸੀਂ ਇੱਥੇ ਸੇਵਾ ਕਰਦੇ ਸੀ ਤੇ ਕਿੱਦਾਂ ਪਰਮੇਸ਼ਰ ਨੇ ਤੁਹਾਨੂੰ ਬਰਕਤਾਂ ਦਿੱਤੀਆਂ। ਤੇ ਹੁਣ ਜਿਹੜੇ ਭੁੱਲ ਗਏ ਆ ਉਹ ਵੀ ਜ਼ਰੂਰ ਯਾਦ ਕਰਨ ਤੇ ਆਪਣੇ ਦਾ open door church mother church ਨੂੰ ਵਾਪਸ ਆਉਣ ਤੇ ਪਰਮੇਸ਼ਰ ਦੇ ਘਰੋਂ ਆਸ਼ੀਸ਼ ਲੈਣ। ਦੇਖੋ ਕਿੰਨਾ ਸੋਹਣਾ ਗੇਟ ਬਣਾਇਆ ਗਿਆ, ਗੇਟ ਦੀ ਐਂਟਰੀ, ਤੇ ਇੱਥੋਂ ਜਿਹੜੀ ਕਿ ਹੁਣ ਸਿੱਧਾ ਰਸਤਾ ਜਾਵੇਗਾ। ਤੇ ਦਾ ਓਪਨ ਡੋਰ ਚਰਚ ਖੋਜੇਵਾਲਾ, ਜ਼ਿਲ੍ਹਾ ਕਪੂਰਥਲਾ, ਪੰਜਾਬ, ਜਿਸ ਦੀ ਹੁਣ ਅਗਵਾਈ ਪਰਮੇਸ਼ਰ ਦੇ ਬਹੁਤ ਹੀ ਪਿਆਰੇ ਤੇ ਅਤੀ ਸਤਿਕਾਰਯੋਗ ਪਰਮੇਸ਼ਰ ਦੇ ਦਾਸ ਪਾਸਟਰ ਦਿਓਲ ਖੋਜੇਵਾਲਾ ਜੀ ਕਰ ਰਹੇ ਨੇ ਅਤੇ ਉਹਨਾਂ ਦਾ ਸਾਥ ਨਾਲ ਦੇ ਰਹੇ ਆ ਪਾਸਟਰ ਗੁਰਸ਼ਰਨ ਦਿਓਲ ਜੀ। ਤੇ ਬਹੁਤ ਖੁਦਾ ਦੀ ਇੱਥੇ ਕਿਰਪਾ ਆ, ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਇੱਥੇ ਲੋਕਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਪੈਦਾ ਹੁੰਦੀਆਂ, ਖੁਦਾ ਦੇ ਦਾਸ ਤੇ ਖੁਦਾ ਦੀ ਦਾਸੀ ਦੀਆਂ ਪ੍ਰਾਰਥਨਾ ਦੁਆਰਾ ਪੈਦਾ ਹੁੰਦੀਆਂ ਹੈ। ਤੇ ਜ਼ਰੂਰ ਜੇਕਰ ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਆ, ਚਾਹੇ ਪੰਜਾਬ ਦੇ ਵਿੱਚ ਚਾਹੇ ਕਿਤੇ ਵੀ ਦੇਖ ਰਹੇ ਆ, ਤੇ ਇੱਕ ਵਾਰ ਅਸੀਂ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆ ਕਿ ਦਾ open door church Khojewal church ਦੇ ਵਿੱਚ ਜ਼ਰੂਰ ਵਿਜ਼ਿਟ ਕਰਿਓ। ਬੜੀ ਸ਼ਾਂਤੀ ਮਿਲਦੀ ਆ, ਬੜਾ ਪ੍ਰੇਮ ਆ, ਬੜੀ ਵੱਖਰੀ ਇੱਕ ਅਨੋਇੰਟਿੰਗ ਆ ਇਸ ਚਰਚ ਦੇ ਉੱਪਰ ਜਿਹੜੀ ਖੁਦਾ ਨੇ ਆਪਣੇ ਦਾਸ ਤੇ ਆਪਣੀ ਦਾਸੀ ਨੂੰ ਦਿੱਤੀ ਹੋਈ ਆ। ਜਦੋਂ ਉਹ ਪ੍ਰਚਾਰ ਕਰਦੇ ਆ, ਪ੍ਰਾਰਥਨਾ ਕਰਦੇ ਆ ਤੇ ਸੱਚਮੁੱਚ ਲੋਕਾਂ ਦੇ ਜੀਵਨ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਹੁੰਦੇ ਆ। ਤੇ ਇਹ ਦੇਖੋ ਜੀ ਜਿਹੜਾ ਨਵਾਂ ਸ਼ੈੱਡ ਬਣਾਇਆ ਗਿਆ ਜਿੱਥੇ ਹੁਣ ਸੰਗਤ ਬੈਠਦੀ ਆ, ਤੇ ਇਹ ਰਸਤਾ ਜਿਹੜਾ ਬਣਾਇਆ ਗਿਆ ਹੈ ਤੇ ਇਹ ਰਸਤਾ ਜਿਹੜਾ ਹੈ ਹੁਣ ਉੱਥੇ ਸਿੱਧਾ ਜਾਂਦਾ ਜਿੱਥੇ ਸੰਗਤ ਬੈਠਦੀ ਆ। ਤੇ ਬਹੁਤ ਦੂਰ ਦਰਾਡਿਆਂ ਤੋਂ ਲੋਕ ਆਉਂਦੇ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਆਉਂਦੇ ਆ ਤੇ ਆਪਣੇ ਜੀਵਨ ਦੇ ਵਿੱਚ ਆਸ਼ੀਸ਼ਾਂ ਬਰਕਤਾਂ ਨੂੰ ਪਾਉਂਦੇ ਆ। ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਨੂੰ ਆਪਣੇ ਜੀਵਨਾਂ ਦੇ ਵਿੱਚ ਲੋਕ ਗ੍ਰਹਿਣ ਕਰਦੇ ਆ। ਤੇ ਦੇਖੋ ਤੁਸੀਂ ਜਿਹੜਾ ਉਹ ਪਿੱਛੇ ਸਾਰੀ ਜਗ੍ਹਾ ਆ ਉਹ ਪਰਮੇਸ਼ਰ ਨੇ ਇਸ ਭਵਨ ਨੂੰ ਦਿੱਤੀ ਆ, ਦਾ ਓਪਨ ਡੋਰ ਚਰਚ ਖੋਜੇਵਾਲ ਦੇ ਭਵਨ ਨੂੰ, ਤੇ ਬੜੀ ਆਸ਼ੀਸ਼ ਆ ਇਸ ਚਰਚ ਦੇ ਉੱਤੇ।
ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ।
ਕਿ ਜਿਸ ਵਿੱਚ ਯਹੋਵਾ ਦੀਆਂ ਸਭ ਟੋਲੀਆਂ, ਕਿ ਜਿਸ ਵਿੱਚ ਯਹੋਵਾ ਦੀਆਂ ਸਭ ਟੋਲੀਆਂ, ਕਿ ਜਿਸ ਵਿੱਚ ਯਹੋਵਾ ਦੀਆਂ ਸਭ ਟੋਲੀਆਂ, ਜਿਸ ਵਿੱਚ ਯਹੋਵਾ ਦੀਆਂ ਸਭ ਟੋਲੀਆਂ, ਗਵਾਹੀ ਦੀ ਖਾਤਰ ਚੜ੍ਹ ਜਾਂਦੀਆਂ, ਗਵਾਹੀ ਦੀ ਖਾਤਰ ਚੜ੍ਹ ਜਾਂਦੀਆਂ। ਮੈਂ ਖੁਸ਼ ਹੋਇਆ ਜਦੋਂ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਕਿ ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ। ਕਿ ਤਾਂ ਇਸਰਾਏਲ ਦੇ ਉਹ ਸ਼ਾਹਿਦ ਬਣੇ, ਤਾਂ ਇਸਰਾਏਲ ਦੇ ਉਹ ਸ਼ਾਹਿਦ ਬਣੇ, ਕਿ ਤਾਂ ਇਸਰਾਏਲ ਦੇ ਉਹ ਸ਼ਾਹਿਦ ਬਣੇ, ਤਾਂ ਇਸਰਾਏਲ ਦੇ ਉਹ ਸ਼ਾਹਿਦ ਬਣੇ। ਯਹੋਵਾ ਦੇ ਨਾਮ ਦੀ ਸਤਾਇਸ਼ ਕਰੇ, ਯਹੋਵਾ ਦੇ ਨਾਮ ਦੀ ਸਤਾਇਸ਼ ਕਰੇ। ਮੈਂ ਖੁਸ਼ ਹੋਇਆ ਜਦੋਂ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਕਿ ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ। ਕਿ ਜਿਸ ਵੀ ਤਰੇ ਹਨ ਅਦਾਲਤ ਦੇ ਤਖਤ, ਜਿਸ ਵਿੱਚ ਤਰੇ ਹਨ ਅਦਾਲਤ ਦੇ ਤਖਤ, ਕਿ ਜਿਸ ਵੀ ਤਰੇ ਹਨ ਅਦਾਲਤ ਦੇ ਤਖਤ, ਜਿਸ ਵਿੱਚ ਤਰੇ ਹਨ ਅਦਾਲਤ ਦੇ ਤਖਤ, ਕਿ ਦਾਊਦ ਦੇ ਸਾਰੇ ਘਰਾਣੇ ਦੇ ਤਖਤ, ਦਾਊਦ ਦੇ ਸਾਰੇ ਘਰਾਣੇ ਦੇ ਤਖਤ। ਮੈਂ ਖੁਸ਼ ਹੋਇਆ ਜਦੋਂ ਆਖਣ ਲੱਗੇ, ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਸਭ ਖੋਜੇਵਾਲ ਚੱਲੀਏ, ਆਓ ਸਭ ਖੋਜੇਵਾਲ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਖੁਦਾਵੰਦ ਦੇ ਘਰ ਚੱਲੀਏ, ਆਓ ਸਭ ਖੋਜੇਵਾਲ ਚੱਲੀਏ, ਆਓ ਸਭ ਖੋਜੇਵਾਲ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ। ਖੁਸ਼ ਹੋਇਆ।